ਹਾਈ ਗਾਇਸ, ਆਹ ਆਪਣਾ ਸਕੂਲ ਆ, ਕਿਹੜਾ ਆ? ਲਾਰਡਸ ਵੈਲੀ ਸੀਨੀਅਰ ਸਕੂਲ ਆ। ਮੇਰਾ ਯਾਰ ਦੋਸਤ ਮੁੰਡਾ ਨਾਲ ਮੇਰੇ ਹੈਲਪਰਾਂ ਦਾ ਕੰਮ ਕਰਦਾ, ਇਲੈਕਟ੍ਰੀਸ਼ਨ ਦਾ ਕੰਮ ਕਰਕੇ ਆਏ ਆਂ ਉੱਪਰ। ਪਹਿਲਾਂ ਗੱਡੀ ਇੱਕ ਲਿਆਏ ਕੱਢ ਕੇ, ਗੱਡੀ ਖੁੱਭ ਗਈ। ਅੱਜ ਮੀਂਹ ਬੜਾ ਪਿਆ ਵਾ ਤੇ ਬੱਚਿਆਂ ਦੀ ਗੱਡੀ ਟੇਢੀ ਹੋ ਗਈ ਅੱਜ। ਇੱਕ ਉਹ ਕੱਢ ਕੇ ਲਿਆਏ, ਹੁਣ ਇਲੈਕਟ੍ਰੀਸ਼ਨ ਦਾ ਅੰਦਰ ਕੰਮ ਕਰਕੇ ਆਏ ਆ। ਇਹ ਸਾਡਾ ਸਕੂਲ ਆ, ਵੇਖ ਲਓ, ਇੰਨੀ ਕਮਾਈ ਕਰਨੀ ਪੈਂਦੀ ਆ। ਆਹ ਸਾਡੀਆਂ ਇੱਧਰ ਸਾਡੀਆਂ ਗੱਡੀਆਂ ਸਕੂਲ ਦੀਆਂ। ਇਹ ਤਿੰਨ ਬਿਲਡਿੰਗਾਂ, ਇਹ ਤਿੰਨ ਚਾਰ ਬਿਲਡਿੰਗਾਂ ਇੱਧਰ ਆ ਤੇ ਤਿੰਨ ਬਿਲਡਿੰਗਾਂ ਉੱਧਰ ਵਾ। ਆਹ ਗੱਡੀਆਂ ਸਕੂਲ ਦੀਆਂ ਸਾਰੀਆਂ। ਆਹ ਨਿਰਮਲ ਸਿੰਘ ਆ ਰਿਹਾ ਡਰਾਈਵਰ। ਆਹ ਗੱਡੀ ਟੇਢੀ ਹੋਈ ਸੀ। ਆਹ ਨਿਰਮਲ ਸਿੰਘ ਖਲੋਤਾ, ਕੁਲਵਿੰਦਰ ਸਿੰਘ। ਆਹ ਗੱਡੀ ਟੇਢੀ ਹੋ ਗਈ, ਬੱਚਿਆਂ ਨਾਲ ਲੱਦੀ ਗੱਡੀ। ਰੱਬ ਮਹਾਰਾਜ ਨੇ ਕਿਰਪਾ ਕਰਤੀ, ਕਿਸੇ ਬੱਚੇ ਨੂੰ ਸੱਟ ਨਹੀਂ ਲੱਗੀ, ਕੋਈ ਡਰਾਈਵਰ ਨੂੰ ਸੱਟ ਨਹੀਂ ਲੱਗੀ, ਸਾਰੇ ਵਧੀਆ। ਉਹ ਵੀ ਡਰਾਈਵਰ ਜੈਮਲ ਸਿੰਘ ਤੁਰਿਆ ਆ ਰਿਹਾ, 1482 ਗੱਡੀ। ਆ ਜਾ ਹੈ, ਆ ਜਾ। ਤੇ ਆਹ ਸੇਵਕ ਵਾ, ਇਹ ਗੱਡੀ ਧੋ ਕੇ ਹਟਿਆ ਵਾ, ਮੁੜਕੋ ਮੁੜਕੀ ਹੋਇਆ ਪਿਆ। ਤੇ ਹੈਂ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਪਾਉਣ ਲੱਗੇ।
ਅੱਛਾ ਅੱਛਾ।
YouTube ਤੇ। ਇਹ ਆਪਣਾ ਵੀਰ ਜਿਹੜਾ ਗੱਡੀ ਧੋ ਕੇ ਹਟਿਆ ਹੁਣ ਪ੍ਰੈਸ਼ਰ ਤੇ, ਇਹਨਾਂ ਨੂੰ ਪ੍ਰੈਸ਼ਰ ਲਾ ਕੇ ਦਿੱਤਾ ਡਰਾਈਵਰਾਂ ਨੂੰ ਸਾਰਿਆਂ ਨੂੰ ਸਕੂਲ ਵਾਲਿਆਂ ਨੇ। ਜਿਹਦੀ ਗੱਡੀ ਲਿਬੜਦੀ ਆ, ਸਾਰੇ ਧੋ ਲੈਂਦੇ ਆ ਆਪੋ ਆਪਣੀ ਗੱਡੀ। ਤੇ ਉਹ ਗੱਡੀ ਦਾ ਸਟੀਅਰਿੰਗ ਵੀਰਾਂ ਦਾ ਜਾਮ ਹੋ ਗਿਆ, ਹੁਣ ਮਿਸਤਰੀ ਆਊਗਾ ਤੇ ਉਹ ਵੇਖੂਗਾ। ਤੇ ਫਿਰ ਆਹ ਕਮਰਾ ਬਣਾ ਕੇ ਦਿੱਤਾ ਸਕੂਲ ਵਾਲਿਆਂ ਨੇ ਸਾਰਿਆਂ ਨੂੰ। ਤੇ ਕਮਰੇ ਦੇ ਵਿੱਚ ਇਸ ਤਰ੍ਹਾਂ ਲੇਟੇ ਮਾਰਦੇ ਡਰਾਈਵਰ। ਇੱਕ ਆਹ ਟੇਢਾ ਹੋ ਗਿਆ ਤੇ ਇੱਕ ਇੱਧਰ ਡਿਆ ਵਾ ਮੋਬਾਈਲ ਵੇਖਣ, ਇੱਕ ਉੱਧਰ ਟੇਢਾ ਆ। ਆਹ ਉੱਤੇ ਪੱਖੇ ਲੱਗੇ ਆ, ਮੌਜ ਮਸਤੀ ਪੂਰੀ ਆ। ਤੇ ਮੈਂ ਆਪਣਾ ਪੇਚਕਸ ਕਿੱਟ ਰੱਖ ਦਿੱਤੀ ਆ, ਪਲਾਸ ਵੀ ਰੱਖ ਦਿੱਤਾ ਵਾ। ਹੁਣ ਮੈਂ ਵੀ ਘੜੀ ਸੌਣ ਲੱਗਾ ਵਾਂ, ਜੇ ਟਾਈਮ ਮਿਲ ਗਿਆ ਤੇ ਜੇ 10 ਮਿੰਟ ਫੋਨ ਨਾ ਆਇਆ ਤੇ ਫਿਰ ਘੜੀ ਅੱਖ ਲਾ ਲੂੰਗਾ। ਜੇ ਅੰਦਰੋਂ ਫੋਨ ਆ ਗਿਆ ਤੇ ਫਿਰ ਜਾਣਾ ਪੈਣਾ।
ਕਦੀ ਪੌੜੀਆਂ ਥੱਲੇ, ਕਦੀ ਪੌੜੀਆਂ ਉੱਤੇ, ਕਦੀ ਪੌੜੀਆਂ ਥੱਲੇ, ਕਦੀ ਪੌੜੀਆਂ ਉੱਤੇ। ਸਾਰਾ ਦਿਨ ਬਸ ਇੱਦਾਂ ਹੀ ਚੱਲਦਾ ਰਹਿੰਦਾ। ਆਹ ਪੱਖੇ ਚੱਲਦੇ ਆ ਉੱਤੇ। ਆਹ ਵਧੀਆ ਰੂਮ ਵਧੀਆ ਦਿੱਤਾ ਸਾਰਿਆਂ ਨੂੰ। ਹਾਂ, ਆਹ ਬੈੱਡ ਲਾਏ ਆ। ਇੱਧਰ ਕੁਰਸੀਆਂ, ਆਹ ਕੁਰਸੀਆਂ ਤੇ ਬਹਿਣ ਖਲੋਣ ਦੀ ਕੁਰਸੀਆਂ ਵਧੀਆ, ਪਰ ਡਰਾਈਵਰ ਇੱਥੇ ਵੀ ਸੌਂ ਜਾਂਦੇ ਆ। ਆਹ ਚਾਹ ਪਾਣੀ ਬਣਾਉਣ ਨੂੰ ਜੁਗਾੜ, ਆਹ ਪਾਣੀ ਪੂਣੀ ਵਾਸਤੇ, ਉਹ ਭਾਂਡੇ ਸਾਡੇ। ਓਕੇ, ਬਾਏ, ਟਾਟਾ, ਫੇਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ।
ਹੈਲੋ ਗਾਇਸ, ਅੱਜ ਠੀਕ ਠਾਕ ਹੋ? ਤੇ ਹੁਣ ਮੈਂ ਆ ਗਿਆ ਵਾ ਮੰਡ ਤੇ ਪਾਣੀ ਲਾ ਕੇ ਆਇਆ ਸਕੂਲੋਂ ਆਣ ਕੇ। ਤੇ ਡੈਡੀ ਮੇਰਾ ਅੱਜ ਸਕੂਲੇ ਇਹ ਗੱਡੀ ਲੈ ਕੇ ਗਿਆ ਸੀ ਉੱਥੇ, ਨਾਲ ਮੈਂ ਵੀ ਗਿਆ ਹਾਂ। ਤੇ ਡੈਡੀ ਮੇਰੇ ਨੇ ਅੱਜ ਫੋਨ ਮੇਰਾ ਉਹ ਡੈਡੀ ਨੇ ਲੈ ਲਿਆ ਸੀ ਉਹਨੇ, ਡੈਡੀ ਨੇ ਅੱਜ ਮੇਰਾ ਫੋਨ ਤੇ ਲੈ ਕੇ ਵੀਡੀਓ ਵੂਡੀਓ ਬਣਾ ਲਈ ਸੀ। ਤੇ ਹੁਣ ਮੈਂ ਪਾਣੀ ਪੂਣੀ ਲਾ ਕੇ ਆਇਆ ਵਾਂ। ਤੇ ਹੁਣ ਮੇਰਾ ਪਾਣੀ ਲਾ ਕੇ ਮੈਂ ਕੁੱਤੇ ਨੂੰ, ਡੌਗੀ ਨੂੰ ਵੀ ਨਾਲ ਲੈ ਦਿੱਤਾ ਸੀ। ਆਵੇ ਡੌਗੀ, ਆਵੇ ਡੌਗੀ ਜੀ। ਮੈਂ ਡੌਗੀ ਨੂੰ ਨਾਲ ਲੈ ਦਿੱਤਾ ਸੀ। ਤੇ ਡੌਗੀ ਡੂਗੀ ਨੂੰ ਨਾਲ ਲੈ ਦਿੱਤਾ ਸੀ ਮੈਂ। ਤੇ ਮੈਂ ਕਿਹਾ ਮਕਈ ਨੂੰ ਗੇੜਾ ਮਾਰ ਆਈਏ। ਤੇ ਹੁਣ ਨਾਲੇ ਪਾਣੀ ਵੇਖਿਆ, ਪਾਣੀ ਲਾ ਕੇ ਆਇਆ ਹਾਂ ਮੰਡ ਚੋਂ ਹੀ, ਨਾਲੇ ਮਕਈ ਨੂੰ ਮੈਂ ਕਿਹਾ ਗੇੜਾ ਮਾਰ ਲਈਏ, ਮਾਰ ਲਈਏ ਅੱਜ। ਤੇ ਮੰਡ ਵਾਲੀ ਛੱਲੀਆਂ, ਮੰਡ ਵਾਲੀ ਮਕਈ ਆਪਣੀ ਹੋ ਚੱਲੀ ਆ। ਤੇ ਆਹ ਇੱਧਰ ਵੇਖੋ ਜੀ। ਤੇ ਸਾਡੇ ਵੀਰ ਭਰਾ ਨੇ ਇੱਕ ਨੇ ਪੈਲੀ ਵਾਹੀ ਅੱਜ। ਆਹ ਵੇਖੋ ਵੱਢ, ਅੱਜ ਵੱਢ ਵਾਹੇ ਨੇ ਮੇਰੇ ਵੀਰ ਭਰਾ ਨੇ ਇੱਕ ਨੇ। ਤੇ ਹੁਣ ਮੈਂ ਚੱਲਿਆ ਘਰੇ। ਤੇ ਘਰੇ ਜਾ ਕੇ ਮੈਂ ਰੋਟੀ ਰੂਟੀ ਖਾਊਂਗਾ ਜਾ ਕੇ, ਨਹਾਊਂਗਾ ਪਹਿਲਾਂ ਜਾ ਕੇ, ਫੇਰ ਮੈਂ ਨਹਾਊਂਗਾ, ਨਹਾ ਕੇ ਮੁੜ ਕੇ ਫੇਰ ਮੈਂ ਖਾਊਂਗਾ ਰੋਟੀ ਰੂਟੀ। ਤੇ ਉਹ ਸਾਡੇ ਢੰਨ ਦੇ ਵਿੱਚ ਹੁਣ ਮੱਛੀਆਂ ਬਹੁਤ ਜ਼ਿਆਦੀਆਂ ਬੁੜਕਣ ਡਈਆਂ ਨੇ। ਆਹ ਵੇਖੋ ਢੰਨ।